ਗੁਰੂ ਰਾਮਦਾਸ ਜੀ ਫਿਰ ਕਹਿ ਰਹੇ, ਮੰਗ ਲਓ ਜੋ ਕੁਝ ਮੰਗਣਾ ਹੈ। ਤੇ ਉਸ ਵਕਤ ਭਾਈ ਆਦਮ ਦੀ ਘਰ ਵਾਲੀ ਹੱਥ ਜੋੜ ਕੇ ਕਹਿਣ ਲੱਗੀ, ਮਹਾਰਾਜ ਸੱਚੇ ਪਾਤਸ਼ਾਹ, ਕੀ ਆਖੀਏ, ਪਹਿਲਾਂ ਤਾਂ ਸਾਡੀ ਉਮਰਾਂ ਵੇਖੋ ਕਿੰਨੀ ਉਮਰਾਂ ਹੋ ਚੁੱਕੀ ਹੈ, ਤੇ ਜੇ ਮੰਗਾਂਗੇ ਤੇ ਲੋਕੀ ਸਾਡੀ ਮੰਗ ਦੇ ਉੱਤੇ ਹੱਸਣਗੇ ਵੀ ਇਹ ਕੀ ਮੰਗ ਰਹੇ, ਵੀ ਇਹ ਕਿੰਨੇ ਬਜ਼ੁਰਗ ਹੋ ਚੁੱਕੇ ਤੇ ਪੁੱਤਰਾਂ ਦੀ ਦਾਤ ਮੰਗਦੇ ਫਿਰਦੇ ਆ। ਉਸ ਵਕਤ ਭਾਈ ਆਦਮ ਦੀ ਘਰ ਵਾਲੀ ਨੇ ਕਹਿ ਹੀ ਦਿੱਤਾ ਵੀ ਮਹਾਰਾਜ ਸੱਚੇ ਪਾਤਸ਼ਾਹ, ਜੇ ਕਿਰਪਾ ਕਰਨ ਲੱਗੇ ਹੋ, ਅਸੀਂ ਕੋਈ ਜਗ੍ਹਾ ਨਹੀਂ ਛੱਡੀ, ਥਾਂ ਥਾਂ ਤੇ ਫਿਰਦੇ ਰਹੇ, ਕੋਈ ਦੁਆਰਾ ਨਹੀਂ ਛੱਡਿਆ, ਪਰ ਸਾਡੇ ਘਰੇ ਅਜੇ ਕੋਈ ਬੂਟਾ ਨਹੀਂ ਲੱਗਾ। ਕਿਰਪਾ ਕਰੋ, ਮਿਹਰਾਂ ਕਰੋ ਵੀ ਸਾਡੇ ਘਰੇ ਵੀ ਕਿਤੇ ਪੁੱਤਰ ਦੀ ਦਾਤ ਸਾਨੂੰ ਪ੍ਰਾਪਤ ਹੋ ਜਾਵੇ। ਇਹ ਬਚਨ ਸੁਣ ਕੇ ਗੁਰੂ ਰਾਮਦਾਸ ਜੀ ਅੰਤਰ ਧਿਆਨ ਹੋਏ, ਅੱਖਾਂ ਬੰਦ ਕੀਤੀਆਂ, ਨੇਤਰ ਬੰਦ ਕੀਤੇ, ਮਾਲਕ ਦੇ ਚਰਨਾਂ ਨੂੰ ਸਮਰਪਿਤ ਹੋਏ। ਥੋੜੇ ਚਿਰ ਬਾਅਦ ਫਿਰ ਨੇਤਰ ਖੁੱਲੇ ਅਤੇ ਭਾਈ ਆਦਮ ਨੂੰ ਕਿਹਾ ਵੀ ਤੁਹਾਡੇ ਕਰਮਾਂ ਵਿੱਚ ਤਾਂ ਪੁੱਤਰ ਹੀ ਨਹੀਂ। ਜਿਵੇਂ ਮਾਤਾ ਸੁਲੱਖਣੀ ਨੂੰ ਕਿਹਾ ਸੀ ਨਾ, ਤੁਹਾਡੇ ਕਰਮਾਂ ਵਿੱਚ ਪੁੱਤਰ ਨਹੀਂ, ਇੱਥੇ ਵੀ ਭਾਈ ਆਦਮ ਨੂੰ ਕਹਿ ਦਿੱਤਾ ਵੀ ਤੁਹਾਡੇ ਕਰਮਾਂ ਵਿੱਚ ਪੁੱਤਰ ਨਹੀਂ। ਤੇ ਨਾਲ ਦੀ ਨਾਲ ਵੀ ਕਹਿੰਦਾ ਵੀ ਡੋਲੋ ਨਾ, ਕਿਉਂਕਿ ਸਾਡੇ ਘਰੇ ਤਿੰਨ ਪੁੱਤਰ ਹੋਏ ਆ ਪਹਿਲੋਂ।
ਹੋਰ ਭਾਈ, ਠੀਕ ਹੋ?
ਤਿੰਨ ਪੁੱਤਰ ਹੋਏ ਆ ਤੇ ਜਿਹੜਾ ਹੁਣ ਸਾਡੇ ਘਰੇ ਚੌਥਾ ਪੁੱਤਰ ਹੋਵੇਗਾ, ਉਹ ਸਾਡੇ ਘਰੇ ਨਹੀਂ ਹੋਵੇਗਾ।
ਜੀ ਮਾਨਿਓ ਪ੍ਰਗਟ ਗੁਰਾ ਕੀ, ਜੋ ਪ੍ਰਭ ਕੋ ਮਿਲ ਬੋਝ ਹੈ, ਖੋਜ ਸ਼ਬਦ ਮੈਂ ਰਾਜ
ਕਰੇਗਾ ਖਾਲਸਾ,
ਆਕੀ ਰਹੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੁਧ।
ਨਾ ਕੋਈ। ਸਰ, ਨਮਸਤੇ ਪੁੱਤ, ਨਮਸਤੇ। ਪਿੱਛੇ ਹੋ ਜਾ ਪੁੱਤ। ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁਰਖ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਸ੍ਰੀ ਅਕਾਲ ਪੁਰਖ ਅੰਤਰਜਾਮੀ ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਮਹਾਰਾਜ ਜੀ। ਅੱਜ ਦਰ ਕਰਦੇ।